ਵਾਹਿਗੁਰੂ ਜੀ। ਗੁਰੂ ਸਾਹਿਬ ਦੀ ਅਪਾਰ ਕਿਰਪਾ ਬਖਸ਼ਿਸ਼ ਦੇ ਨਾਲ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਆਪਾਂ ਇੱਕ ਅਜਿਹਾ ਸ਼ਬਦ, ਜਿਸ ਦੇ ਸੁਣਨ ਨਾਲ, ਜਿਸ ਦੇ ਕਰਨ ਨਾਲ, ਜਪਣ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦੀ ਸੋਕੜੇ ਦੀ ਬਿਮਾਰੀ ਤੋਂ ਨਿਜਾਤ ਪਾ ਸਕਦੇ ਆ। ਜੇਕਰ ਤੁਹਾਡੇ ਕਿਸੇ ਬੱਚੇ ਨੂੰ, ਕਿਸੇ ਆਪਣੇ ਨੂੰ ਸੋਕੜੇ ਦੀ ਬਿਮਾਰੀ ਹੋਈ ਹੈ, ਭਾਵ ਉਹਦਾ ਸਰੀਰ ਆ ਜਿਹੜਾ ਉਹ ਵੱਧਦਾ ਫੁੱਲਦਾ ਨਹੀਂਗਾ ਜਾਂ ਸੁੱਕਦਾ ਜਾ ਰਿਹਾ ਹੈ, ਸਰੀਰ ਦੇ ਵਿੱਚ ਬਹੁਤ ਜ਼ਿਆਦਾ ਕਮਜ਼ੋਰੀ ਹੈ, ਸਰੀਰ ਨੂੰ ਤਾਕਤ ਨਹੀਂ ਮਿਲ ਰਹੀਗੀ, ਕਿਸੇ ਬਿਮਾਰੀ ਕਾਰਨ ਵੀ ਹੋ ਸਕਦਾ, ਕਿਸੇ ਦੁਰਘਟਨਾ ਕਾਰਨ ਵੀ ਹੋ ਸਕਦਾ ਹੈ, ਤਾਂ ਇਹ ਜਿਹੜਾ ਪਾਠ ਆ ਉਹ ਇਸ ਬਿਮਾਰੀ ਤੋਂ ਨਿਜਾਤ ਦਿਵਾ ਸਕਦਾ ਹੈ। ਇਸ ਦੇ ਨਾਲ ਹੀ ਜੇਕਰ ਤੁਹਾਡੀ ਫਸਲਵਾੜੀ ਸੁੱਕਦੀ ਜਾ ਰਹੀ ਹੈ ਜਾਂ ਤੁਹਾਡੇ ਕੋਈ ਦਰਖਤ ਆ ਜਿਹੜੇ ਉਹ ਸੁੱਕਦੇ ਜਾ ਰਹੇ ਆ, ਤਾਂ ਇਸ ਪਾਠ ਨੂੰ ਜਲ ਉੱਪਰ ਕਰਕੇ ਜਲ ਦਾ ਛਿੱਟਾ ਦੇਣ ਦੇ ਨਾਲ ਉਹ ਜਿਹੜੇ ਦਰਖਤ ਆ, ਉਹ ਜਿਹੜੀ ਤੁਹਾਡੀ ਫਸਲਵਾੜੀ ਆ ਉਹ ਹਰੀ ਭਰੀ ਹੋ ਜੂਗੀ। ਜੇ ਇਹੀ ਪਾਠ ਜਲ ਦੇ ਉੱਤੇ ਕਰਕੇ ਤੁਸੀਂ ਕਿਸੇ ਬੱਚੇ ਨੂੰ, ਕਿਸੇ ਮਨੁੱਖ, ਪਸ਼ੂ, ਪੰਛੀ, ਕਿਸੇ ਜਾਨਵਰ ਨੂੰ ਪਿਆਓਗੇ ਤਾਂ ਉਹ ਵੀ ਠੀਕ ਹੋ ਜਾਊਗਾ। ਇਸ ਪਾਠ ਦੇ ਵਿੱਚ ਬੇਅੰਤ ਸ਼ਕਤੀ ਬਖਸ਼ਿਸ਼ ਕੀਤੀ ਹੈ ਗੁਰੂ ਸਾਹਿਬ ਨੇ। ਪਾਠ ਨੂੰ ਸ਼ਰਵਣ ਕਰੋ ਜੀ। ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਹੇ। ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਹੇ। ਵਾਹਿਗੁਰੂ ਜੀ। ਪਾਠ ਇਤਨਾ ਕੀ ਕਰਨਾ ਹੈ, ਇਹ ਦੋ ਪੰਕਤੀਆਂ ਹੀ ਆਪਾਂ ਪਾਠ ਦੀਆਂ ਜਿਹੜੀਆਂ ਕਰਨੀਆਂ। ਪਾਠ ਦਾ ਸ਼ਬਦ ਆ ਜਿਹੜਾ ਉਹ ਤੇ ਵੱਡਾ, ਪਰ ਆਪਾਂ ਜੇ ਦੋ ਪੰਕਤੀਆਂ ਨੂੰ ਤੁਸੀਂ 11 ਵਾਰ ਪਾਣੀ ਦੇ ਉੱਤੇ ਪਾਠ ਕਰਕੇ ਜਿਹੜਾ ਇਹ ਕਿਸੇ ਬੱਚੇ ਨੂੰ ਪਿਆ ਦਿਓ, ਕਿਸੇ ਦਰਖਤ ਤੇ ਪਾ ਦਿਓ, ਤਾਂ ਇਹ ਜਿਹੜਾ ਸੋਕੜਾ ਇਹ ਉੱਥੋਂ ਚਲਿਆ ਜਾਂਦਾ ਹੈ, ਦੂਰ ਹੋ ਜਾਂਦੀ ਹੈ ਬਿਮਾਰੀ। ਇਸ ਨੂੰ ਤੁਸੀਂ ਜੇਕਰ ਸਿੱਧ ਕਰਨਾ ਚਾਹੁੰਦੇ ਹੋ ਤੇ 1.25 ਲੱਖ ਜਾਪ ਇਹਦਾ ਕਰਕੇ ਤੁਸੀਂ ਇਹਨੂੰ ਸਿੱਧ ਕਰ ਸਕਦੇ ਹੋ। ਸਿੱਧ ਕਰਨ ਦੇ ਨਾਲ ਪਾਠ ਦੀ ਜਿਹੜੀ ਸ਼ਕਤੀ ਆ ਉਹ ਜ਼ਿਆਦਾ ਹੋ ਜਾਂਦੀ ਹੈ ਤੇ ਤੁਹਾਡੇ ਇੱਕੋ ਵਾਰੀ ਕਰਨ ਦੇ ਨਾਲ ਠੀਕ ਹੋ ਜਾਂਦਾ ਹੈ। ਤੇ ਕਈ ਸਿੰਘਾਂ ਨੇ ਇਹ 'ਤੇ ਪ੍ਰੈਕਟੀਕਲ ਕਰਕੇ ਵੀ ਦੇਖਿਆ ਹੈ, ਜਿਨ੍ਹਾਂ ਨੇ ਇਸ ਨੂੰ ਸਿੱਧ ਕੀਤਾ ਹੈ, ਉਹ ਜਦੋਂ ਆਪਣੇ ਖੇਤ ਦੇ ਵਿੱਚ ਫਸਲ ਬੀਜਦੇ ਆ, ਫਸਲ ਨੂੰ ਪਾਣੀ ਲੱਗਦਾ ਤੇ ਪਾਣੀ ਦੇ ਨਾਲ ਹੱਥ ਲਾ ਕੇ ਉੱਥੇ ਪਾਠ ਕਰੀ ਜਾਂਦੇ ਆ ਤੇ ਜਿਹੜੀ ਉਹਨਾਂ ਦੀ ਫਸਲ ਆ ਉਹ ਕਈ ਗੁਣਾ ਜ਼ਿਆਦਾ ਹੋ ਜਾਂਦੀ ਆ, ਯਾਨੀ ਕਿ ਬਰਕਤ ਆ ਜਾਂਦੀ ਆ। ਇਸੇ ਤਰ੍ਹਾਂ ਮਾਈਆਂ ਭੈਣਾਂ ਇਸ ਪਾਠ ਨੂੰ ਜਦੋਂ ਖਾਣਾ ਬਣਾਉਂਦੀਆਂ ਉਦੋਂ ਕਰੀ ਜਾਣ ਤਾਂ ਉਹਨਾਂ ਦਾ ਜਿਹੜਾ ਸਾਰਾ ਪਰਿਵਾਰ ਆ ਉਹ ਵੱਧਦਾ ਫੁੱਲਦਾ ਤੇ ਪਰਿਵਾਰ ਦੇ ਵਿੱਚੋਂ ਜਿਹੜੀਆਂ ਬਿਮਾਰੀਆਂ ਉਹ ਖਤਮ ਹੋ ਜਾਇਆ ਕਰਦੀਆਂ ਜੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ ਜੀ। ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਦੇ ਨਾਲ ਨਵੇਂ ਦਿਨ।
ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਜੀ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਗੁਰੂ ਸਾਹਿਬ ਦੀਆਂ ਅਪਾਰ ਬਖਸ਼ਿਸ਼ਾਂ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ ਜੀ। ਧੰਨਵਾਦ ਜੀ।